Jagbani T V ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਪਾਠੀ ਸਿੰਘ ਦੇ ਕ ਤ ਲ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਬਾਬਾ ਬਕਾਲਾ ਸਾਹਿਬ ਸ਼੍ਰੀ ਪਾਤਸ਼ਾਹੀ ਨੌਵੀਂ ਦੇ ਗੁਰਦੁਆਰਾ ਸਾਹਿਬ ਬਤੌਰ ਪਾਠੀ ਸਿੰਘ ਦੀ ਸੇਵਾ ਕਰਦਾ ਸੀਗਾ ਔਰ ਰਾਤ ਦੇ ਸਮੇਂ ਪਾਠ ਕਰਕੇ, ਪਾਠ ਦੀ ਡਿਊਟੀ ਨਿਭਾ ਕੇ ਤੇ ਵਾਪਸ ਆਪਣੇ ਘਰ ਆਪਣੇ ਪਿਤਾ ਦੇ ਨਾਲ ਜਾ ਰਿਹਾ ਸੀ। ਪਰ ਰਸਤੇ ਦੇ ਵਿੱਚ ਜਦੋਂ ਰਈਆ ਟੱਪਦਾ ਹੈ ਤਾਂ ਇੱਕ ਵਿਅਕਤੀ ਦੇ ਵੱਲੋਂ ਉਸ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਦਾਤਰ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਸ ਮਾਮਲੇ ਦੇ ਵਿੱਚ ਇੱਕ ਵੱਡਾ ਤੇ ਨਵਾਂ ਮੋੜ ਸਾਹਮਣੇ ਆਇਆ। ਸ਼ੁਰੂਆਤੀ ਜਾਂਚ ਦੇ ਵਿੱਚ ਡੀਐਸਪੀ ਹੁਣਾਂ ਦਾ ਕਹਿਣਾ ਹੈ ਕਿ ਪ੍ਰੇਮ ਸਬੰਧਾਂ ਦੇ ਚੱਲਦਿਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਿਲਕੁਲ ਪਾਠੀ ਰਮਨਦੀਪ ਸਿੰਘ ਮ੍ਰਿਤਕ, ਜਿਸ ਦਾ ਕਤਲ ਕਰ ਦਿੱਤਾ ਗਿਆ ਸੀ, ਦੱਸਿਆ ਜਾ ਰਿਹਾ ਹੈ ਸ਼ੁਰੂਆਤੀ ਜਾਂਚ ਦੇ ਦੌਰਾਨ ਇਹ ਪਤਾ ਲੱਗ ਪਾਇਆ ਕਿ ਪਾਠੀ ਰਮਨਦੀਪ ਸਿੰਘ ਜਿਸ ਦਾ ਕਤਲ ਕੀਤਾ ਗਿਆ ਹੈ, ਉਸ ਦੇ ਇੱਕ ਔਰਤ ਦੇ ਨਾਲ ਨਜਾਇਜ਼ ਸਬੰਧ ਸੀ ਤੇ ਉਸ ਔਰਤ ਦੇ ਪਤੀ ਦੇ ਵੱਲੋਂ ਕੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੁਲਜ਼ਮ ਸਾਹਿਬ ਸਿੰਘ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਦੋਂ ਮੱਧ ਪਿੰਡ ਦੇ ਵੱਲੋਂ ਵਾਪਸ ਜਾ ਰਹੇ ਸੀ। ਰਾਤ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਸੀ। ਬਾਰਾਂ ਵਜੇ ਤੋਂ ਦੋ ਵਜੇ ਤੱਕ ਡਿਊਟੀ ਆਪਣੀ ਖਤਮ ਕੀਤੀ ਤੇ ਉਸ ਤੋਂ ਬਾਅਦ ਆਪਣੇ ਪਿਤਾ ਦੇ ਨਾਲ ਪਿੰਡ ਮੱਧ ਨੂੰ ਜਾ ਰਹੇ ਸੀ। ਰਸਤੇ ਦੇ ਵਿੱਚ ਸਾਹਿਬ ਸਿੰਘ ਮੁਲਜ਼ਮ ਨੇ ਰੋਕਿਆ, ਉਸ ਤੋਂ ਬਾਅਦ ਮਿਰਚਾਂ ਅੱਖਾਂ ਦੇ ਵਿੱਚ ਪਾਈਆਂ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਪਾਠੀ ਰਮਨਦੀਪ ਸਿੰਘ ਦਾ ਕਤਲ ਕਰ ਦਿੱਤਾ, ਜਿਸ ਦੀ ਉਮਰ ਉਨੱਤੀ ਸਾਲ ਹੈ ਔਰ ਸਾਲ ਕੁ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ ਔਰ ਤਿੰਨ ਮਹੀਨੇ ਦਾ ਬੱਚਾ ਰਮਨਦੀਪ ਦਾ ਦੱਸਿਆ ਜਾ ਰਿਹਾ ਹੈ। ਪਰ ਜਿਹੜਾ ਇਸ ਕਤਲ ਦੇ ਵਿੱਚ ਸ਼ੁਰੂਆਤੀ ਜਾਂਚ ਦੇ ਵਿੱਚ ਡੀਐਸਪੀ ਹੁਣਾਂ ਨੇ ਇਹ ਵੱਡੇ ਖੁਲਾਸੇ ਕੀਤੇ ਹੈ ਕਿ ਜਿਹੜੀ ਸ਼ੁਰੂਆਤੀ ਜਾਂਚ ਦੇ ਵਿੱਚ ਮਾਮਲੇ ਦੇ ਵਿੱਚ ਇਹ ਆ ਰਿਹਾ ਕਿ ਜਿਹੜਾ ਮੁਲਜ਼ਮ ਹੈ, ਮੁਲਜ਼ਮ ਦੀ ਘਰਵਾਲੀ ਦੇ ਨਾਲ ਮ੍ਰਿਤਕ ਦੇ ਨਜਾਇਜ਼ ਸਬੰਧ ਸੀਗੇ। ਨਜਾਇਜ਼ ਸਬੰਧਾਂ ਦੇ ਚੱਲਦਿਆਂ ਔਰਤ ਦੇ ਜਿਹੜਾ ਮੁਲਜ਼ਮ ਹੈ ਉਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪਾਠੀ ਰਮਨਦੀਪ ਸਿੰਘ ਮ੍ਰਿਤਕ ਦੇ ਨਜਾਇਜ਼ ਸਬੰਧ ਔਰਤ ਦੇ ਨਾਲ ਦੱਸੇ ਗਏ ਨੇ, ਉਹ ਵੀ ਪਿੰਡ ਦੀ ਹੀ ਰਹਿਣ ਵਾਲੀ ਹੈ, ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਤਾਂ ਉਸੇ ਔਰਤ ਦੇ ਪਤੀ ਦੇ ਵੱਲੋਂ ਜਿਹੜਾ ਮੁਲਜ਼ਮ ਸਾਹਿਬ ਸਿੰਘ ਹੈ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਸ਼ੁਰੂਆਤੀ ਦੌਰ ਦੇ ਵਿੱਚ ਇਹ ਜਾਣਕਾਰੀ ਮਿਲ ਪਾ ਰਹੀ ਹੈ ਰਮਨਦੀਪ ਸਿੰਘ ਤੇ ਉਸ ਦਾ ਪਿਤਾ ਡਿਊਟੀ ਤੋਂ ਬਾਅਦ ਵਾਪਸ ਘਰੇ ਜਾ ਰਹੇ ਸੀ ਪਿੰਡ ਮੱਧ ਰਈਏ ਦੇ ਕੋਲ ਔਰ ਜਦੋਂ ਹੀ ਰਈਆ ਟੱਪਦੇ ਹੈ ਤਾਂ ਮੁਲਜ਼ਮ ਸਾਹਿਬ ਸਿੰਘ ਘੇਰਾ ਪਾ ਲੈਂਦਾ ਹੈ ਮੋਟਰਸਾਈਕਲ ਨੂੰ ਔਰ ਜਦੋਂ ਘੇਰਾ ਪਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਤੇਜ਼ ਧਾਰ ਹਥਿਆਰਾਂ ਦੇ ਨਾਲ ਮੁਲਜ਼ਮ ਸਾਹਿਬ ਸਿੰਘ ਦੇ ਵੱਲੋਂ ਰਮਨਦੀਪ ਤੇ ਵਾਰ ਕੀਤੇ ਜਾਂਦੇ ਨੇ ਤਾਂ ਰਮਨਦੀਪ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਨੱਤੀ ਕੁ ਸਾਲ ਉਮਰ ਹੈ, ਸਾਲ ਪਹਿਲਾਂ ਵਿਆਹ ਹੋਇਆ ਸੀ ਔਰ ਤਿੰਨ ਮਹੀਨੇ ਦਾ ਬੱਚਾ ਹੈ। ਪਰ ਸ਼ੁਰੂਆਤੀ ਜਾਂਚ ਕੀਤੀ ਗਈ, ਇਸ ਕਤਲ ਦੀ ਵਜ੍ਹਾ ਦੀ ਡੂੰਘਾਈ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸ਼ੁਰੂਆਤੀ ਜਾਂਚ ਦੇ ਵਿੱਚ ਡੀਐਸਪੀ ਹੁਣਾਂ ਦਾ ਕਹਿਣਾ ਹੈ ਕਿ ਪ੍ਰੇਮ ਸਬੰਧਾਂ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਜਿਸ ਪਿੰਡ ਦਾ ਮ੍ਰਿਤਕ ਰਮਨਦੀਪ ਸੀ, ਉਸੇ ਪਿੰਡ ਦੀ ਔਰਤ ਸੀ, ਉਸ ਦੇ ਨਾਲ ਨਜਾਇਜ਼ ਸਬੰਧ ਸੀ ਤੇ ਉਸੇ ਔਰਤ ਦੇ ਪਤੀ ਨੇ, ਮੁਲਜ਼ਮ ਸਾਹਿਬ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਹੈ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ, ਜਿੱਥੇ ਆਪਣੀ ਡਿਊਟੀ ਕਰਕੇ ਪਾਠੀ ਸਿੰਘ ਦੇ ਵਜੋਂ ਬਤੌਰ ਉੱਥੇ ਡਿਊਟੀ ਕਰਦੇ ਸੀ, ਡਿਊਟੀ ਕਰਕੇ ਵਾਪਸ ਘਰੇ ਜਾਂਦਿਆਂ ਨੂੰ ਜਿਹੜਾ ਰਮਨਦੀਪ ਦਾ ਰਸਤੇ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ। ਔਰ ਕਤਲ ਦੀ ਹੁਣ ਵਜ੍ਹਾ ਸ਼ੁਰੂਆਤੀ ਜਾਂਚ ਦੇ ਵਿੱਚ ਪ੍ਰੇਮ ਸੰਬੰਧ ਸਾਹਮਣੇ ਆਏ ਨੇ ਕਿ ਇੱਕ ਪਿੰਡ ਦੀ ਔਰਤ ਦੇ ਨਾਲ ਹੀ ਪਾਠੀ ਸਿੰਘ ਦੇ ਨਜਾਇਜ਼ ਸੰਬੰਧ ਸੀ, ਜਿਸ ਕਾਰਨ ਉਸਦੇ ਘਰ ਵਾਲੇ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਨੂੰ ਕੀ ਹੱਥ ਲੱਗਿਆ ਔਰ ਪੁਲਿਸ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ।
ਯੋਗ ਅਦਾਲਤ ਵਿੱਚ ਉਹਨੂੰ ਪੇਸ਼ ਕਰਾ ਕੇ ਉਹਦਾ ਰਿਮਾਂਡ ਹਾਸਿਲ ਕੀਤਾ। ਦੌਰਾਨੇ ਰਿਮਾਂਡ ਅਸੀਂ ਪੁੱਛਗਿੱਛ ਕਰ ਰਹੇ ਹਾਂ। ਜੋ ਵੀ ਕੱਲ ਪੁਲਿਸ ਪਾਰਟੀ ਇੰਸਪੈਕਟਰ ਸਾਹਿਬ, ਅ, ਮੁੱਖ ਅਫਸਰ ਥਾਣਾ ਸਰਦਾਰ ਗਗਨਦੀਪ ਸਿੰਘ ਤੇ ਇੰਚਾਰਜ ਚੌਂਕੀ ਰਈਆ ਸਰਦਾਰ ਹਰਦੀਪ ਸਿੰਘ ਚੌਂਕੀ ਰਈਆ ਦੇ ਲਾਗੇ ਮੌਜੂਦ ਸੀ ਕਿ ਉਹਨਾਂ ਨੂੰ ਦਿਲਬਾਗ ਸਿੰਘ ਨਾਮ ਦੇ ਵਿਅਕਤੀ ਨੇ ਆ ਕੇ ਆਪਣਾ ਬਿਆਨ ਤਹਿਰੀਰ ਕਰਾਇਆ। ਉਹਨਾਂ ਨੇ ਆਪਣੇ ਬਿਆਨ 'ਚ ਦੱਸਿਆ ਕਿ ਉਹਨਾਂ ਦਾ ਲੜਕਾ ਰਮਨਦੀਪ, ਜਿਹੜਾ ਕਿ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ 'ਚ ਬਤੌਰ ਪਾਠੀ ਸਿੰਘ ਡਿਊਟੀ ਕਰਦੇ ਆ, ਉਹਨਾਂ ਦਾ ਬੇਟਾ, ਤੇ ਉਹ ਰਾਤ ਨੂੰ ਡਿਊਟੀ ਤੋਂ ਬਾਅਦ ਆ ਰਹੇ ਸੀ ਤੇ ਜਦੋਂ ਕਿ ਉਹ ਚੌਂਕੀ ਰਈਆ ਤੋਂ ਥੋੜੀ ਅੱਗੇ ਜਾਂਦੇ ਆ, ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ, ਮੱਧ ਪਿੰਡ ਨੂੰ, ਤੇ ਰਸਤੇ ਵਿੱਚ ਉਹਨਾਂ ਨੂੰ ਇੱਕ ਵਿਅਕਤੀ ਸਾਹਿਬ ਸਿੰਘ, ਜਿਹੜਾ ਹੈ, ਉਹਨਾਂ ਦੇ ਪਿੰਡ ਦਾ ਹੀ ਆ, ਉਹਨੇ ਇੱਕਦਮ ਆ ਕੇ ਜ਼ਬਰਦਸਤੀ ਰੋਕ ਲਿਆ ਤੇ ਰੋਕ ਕੇ ਤੇ ਆਪਣੇ ਜਿਹੜੇ ਦਸਤੀ ਦਾਤਰ ਦੇ ਹਥਿਆਰ ਵਾਰ ਸੀਗੇ, ਉਹ ਉਹਨਾਂ ਦੇ ਬੇਟੇ ਰਮਨਦੀਪ ਦੇ ਸਿਰ 'ਚ ਤੇ ਬਾਹਾਂ ਤੇ ਸਰੀਰ ਦੇ ਉੱਤੇ ਵੱਖ-ਵੱਖ ਜਗ੍ਹਾ ਤੇ ਉਹਨੇ ਕੀਤੇ। ਤੇ ਉਹਨਾਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਦੇ ਪਿਤਾ ਨੇ, ਲੇਕਿਨ ਬਜ਼ੁਰਗ ਹੋਣ ਕਰਕੇ ਉਹ ਉਹਨੂੰ ਉਹਦੀ ਮੁਜ਼ਾਹਮਤ ਨਹੀਂ ਕਰ ਸਕੇ। ਉਹਨਾਂ ਨੇ ਜਦੋਂ ਸਾਨੂੰ ਇਹ ਇਤਲਾਹ ਦਿੱਤੀ ਤੇ ਇਸ ਇਤਲਾਹ ਦੇ ਉੱਤੇ ਤੁਰੰਤ ਪੁਲਿਸ ਨੇ ਫੌਰੀ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕੀਤਾ ਔਰ ਮੁਕੱਦਮਾ ਦਰਜ ਕਰਕੇ ਤੁਰੰਤ ਉਹਨਾਂ ਦੀ ਜਿਹੜੀ ਹੈ ਬਾਡੀ ਨੂੰ ਉੱਥੇ ਜਾ ਕੇ ਜੋ ਕਾਰਵਾਈ ਬਣਦੀ ਸੀ ਉਹ ਕਰਕੇ ਤੇ ਅਸੀਂ ਆਪਣੇ ਸੀਕ੍ਰੀਟ ਸੋਰਸਸ ਦੇ ਰਾਹੀਂ ਔਰ ਟੈਕਨੀਕਲ ਇਨਪੁਟਸ ਦੇ ਰਾਹੀਂ ਵਿਦਇਨ ਛੇ ਆਵਰਸ ਜਿਹੜਾ ਇਸ ਮੁਕੱਦਮੇ ਦਾ ਦੋਸ਼ੀ ਸੀ ਸਾਹਿਬ ਸਿੰਘ, ਉਹਨੂੰ ਪਿੰਡ ਦਨਿਆਲ ਤੋਂ ਅਰੈਸਟ ਕਰ ਲਿਆ।
ਠੀਕ ਹੈ ਸਰ, ਕੀ ਕਾਰਨ ਰਿਹਾ ਹੈਗਾ ਇਸ ਦੇ ਵਿੱਚ ਜਿਹੜਾ ਕਤਲ ਦਾ ਜਿਹੜਾ ਐਕਚੁਅਲ ਵਜ੍ਹਾ ਕੀ ਹੈ?
ਇਹਦੇ ਵਿੱਚ ਦੇਖੋ ਜੀ, ਜੋ ਹੁਣ ਤੱਕ ਫਿਲਹਾਲ ਸਾਹਮਣੇ ਆ ਰਿਹਾ, ਉਹ ਅਲੈਜ ਕਰਦੇ ਆ ਵੀ ਕੁਝ ਇਲਿਸਿਟ ਰਿਲੇਸ਼ਨਸ ਆ ਰਹੇ ਆ, ਬਟ ਉਹ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਆ because it is very early to say. ਕੱਲ ਮੁਕੱਦਮਾ ਦਰਜ ਹੋਇਆ, ਬਾਕੀ ਸਾਰੀ ਅਸੀਂ ਪੁੱਛਤਾਛ ਜਿਹੜੀ ਉਹ ਤਫਤੀਸ਼ ਦੌਰਾਨ ਕਰ ਰਹੇ ਹਾਂ।
ਇਹਦੇ ਦਰਮਿਆਨ ਦਾ ਕਿੱਥੇ ਤਾਂ ਜਿਹੜੇ ਇਹਦੇ ਵਿੱਚ ਰਿਲੇਸ਼ਨ ਦਾ ਜਿਹੜਾ ਮਾਮਲਾ ਉਹਨੇ ਕਿੱਥੋਂ ਜੁੜਿਆ ਹੋਇਆ?
ਅ, ਦੇਖੋ, ਉਹ ਅਜੇ ਸਾਰਾ ਡੂੰਘਾਈ ਨਾਲ ਤਫਤੀਸ਼ ਕਰਨ ਦੀ ਜ਼ਰੂਰਤ ਹੈ ਕਿਉਂਕਿ ਕਈ ਚੀਜ਼ਾਂ ਹੁੰਦੀਆਂ, ਉਹ ਜਦੋਂ ਸੁਪਰਫੀਸ਼ੀਅਲ ਸਾਹਮਣੇ ਆਉਂਦੀਆਂ, ਉਹਨੂੰ ਡੂੰਘਾਈ 'ਚ ਤਫਤੀਸ਼ ਕਰਨ ਦਾ ਜਿਹੜਾ ਜ਼ਰੂਰੀ ਹੁੰਦਾ ਕਿਉਂਕਿ ਕਤਲ ਦਾ ਮੁਕੱਦਮਾ ਹੈ, ਇਹਦੇ ਵਿੱਚ ਵਜ੍ਹਾ ਰੰਜਿਸ਼ ਜਿਹੜੀ ਉਹ ਸਾਰੀ ਜਾਣਨੀ ਬਹੁਤ ਜ਼ਰੂਰੀ ਹੈ।
ਪਹਿਲਾਂ ਵੀ ਇਹਨਾਂ ਦਾ ਕੋਈ ਨਾ ਕੋਈ ਸਮਝੌਤਾ ਹੋਇਆ ਸੀਗਾ ਕੁਝ?
ਸੁਣਨ ਚ ਆਇਆ ਕਿ ਪਹਿਲੇ ਪੰਚਾਇਤ ਤੌਰ ਤੇ ਕੁਝ ਇਹਨਾਂ ਦਾ ਕੁਝ ਸਾਲ ਡੇਢ ਸਾਲ ਪਹਿਲੇ ਕੁਝ ਸਮਝੌਤਾ ਹੋਇਆ ਸੀਗਾ।
ਕਿੰਨੇ ਲੋਕ ਇਸ ਮਾਮਲੇ 'ਚ ਨਾਮਜ਼ਦ ਕੀਤੇ ਗਏ?
ਅਜੇ ਸਾਹਿਬ ਸਿੰਘ ਹੀ ਨਾਮਜ਼ਦ ਹੈਗਾ, ਉਹਦੀ ਗ੍ਰਿਫਤਾਰੀ ਹੋ ਗਈ ਹੈ। ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਉਹਨੂੰ ਪੇਸ਼ ਕਰਾ ਕੇ ਉਹਦਾ ਰਿਮਾਂਡ ਹਾਸਿਲ ਕੀਤਾ। ਦੌਰਾਨੇ ਰਿਮਾਂਡ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਚੀਜ਼ ਸਾਹਮਣੇ ਆਏਗੀ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਕਿੰਨੇ ਦਿਨ ਵਾਰਦਾਤ 'ਚ ਸਰ ਕਿਹੜੀ ਕਿਹੜੀ ਚੀਜ਼ ਰਿਕਵਰ ਹੋਈ ਆ ਜਿਹੜੀ ਵਰਤੀ ਗਈ?
ਦੇਖੋ, ਤੇ ਬਲੱਡ ਸਟੇਨਡ ਕੱਪੜੇ ਰਿਕਵਰ ਹੋਏ ਆ ਔਰ ਜਿਹੜਾ ਦਾਤਰ ਜਿਹੜਾ ਉਹਨੇ ਯੂਜ਼ ਕੀਤਾ ਸੀ ਬਲੱਡ ਸਟੇਨਡ, ਉਹ ਵੀ ਰਿਕਵਰ ਕਰ ਲਿਆ ਸੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਰਿਮਾਂਡ ਇੱਕ ਦਿਨ ਦਾ ਮਿਲਿਆ ਜੀ। ਉਹਦੇ ਬਾਅਦ ਅਸੀਂ ਫਰਦਰ ਰਿਮਾਂਡ ਹੋਰ ਸੀਕ ਕਰਾਂਗੇ ਜੇ ਸਾਨੂੰ ਜ਼ਰੂਰਤ ਹੋਏਗੀ।
ਕਿੰਨੇ ਕੁ ਸਰ ਬੋਡੀ ਤੇ ਵਾਰ ਹੈਗੇ ਜਿਹੜੇ ਦੇਖਣ ਨੂੰ ਮਿਲੇ?
ਦੇਖੋ, ਇਹ ਨਾ ਪੋਸਟਮਾਰਟਮ ਦੇ ਵਿੱਚ ਜਿਹੜੇ ਕੋਈ ਵਿਜ਼ੀਬਲ ਵਾਰ ਆ, ਉਹ ਤੇ ਸਿਰ ਦੇ ਉੱਤੇ, ਗਰਦਨ ਤੇ, ਹੱਥਾਂ ਤੇ ਕਾਫੀ ਹੈਗੇ, ਮਤਲਬ ਬੜੀ ਬਰੂਟਲੀ ਮਾਰਿਆ ਗਿਆ।
ਅਪਰੋਕਸਲੀ ਕਿੰਨੇ ਕੁ?
ਅਪਰੋਕਸੀਮੇਟ ਦੇਖੋ, ਅਹ, ਜੇ ਗਿਣਤੀ ਕਹੀਏ ਤੇ ਅਸੀਂ ਆਫਟਰ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੇ ਹਾਂ, ਬਟ ਦੇਖਣ ਤੇ ਮਤਲਬ ਦਸ ਪੰਦਰਾਂ ਵੀਹ ਇਨਸਾਈਜ਼ਡ ਵੂੰਡ ਜਿਹੜੇ ਉਹ ਕਲੀਅਰ ਦਿਖ ਰਹੇ।
ਕੋਈ ਪੁੱਛਗਿੱਛ ਦੇ ਸਾਹਮਣੇ ਆਇਆ ਕਿ ਇੰਨਾ ਬਰੂਟਲੀ ਮਤਲਬ ਵਾਰ ਕਰਕੇ ਮਾਰਨਾ ਉਹਨੂੰ, ਔਰ ਕੀ ਵਜ੍ਹਾ ਰਹੀ ਇਹਦੇ ਵਿੱਚ?
ਉਹ ਮੈਂ ਉਹੀ ਤੁਹਾਨੂੰ ਰਿਕੁਐਸਟ ਕੀਤੀ ਹੈ ਜੀ, ਕੁਝ ਇਲਿਸਿਟ ਰਿਲੇਸ਼ਨ ਦੀ ਗੱਲ ਸਾਹਮਣੇ ਆ ਰਹੀ ਹੈ, ਬਟ ਉਹਨੂੰ ਅਜੇ ਤਾਂ ਅਸੀਂ ਸਪਸ਼ਟ ਨਹੀਂ ਕਰਦੇ because it is very early to say. ਥੋੜਾ ਸਮਾਂ ਹੋਇਆ ਪੁੱਛਗਿੱਛ ਨੂੰ, ਰਿਮਾਂਡ ਤੇ ਮੁਲਜ਼ਮ ਹੈਗਾ। ਦੌਰਾਨੇ ਤਫਤੀਸ਼, ਦੌਰਾਨੇ ਪੁੱਛਗਿੱਛ ਜੋ ਵੀ ਫੈਕਟ ਸਾਹਮਣੇ ਆਣਗੇ ਉਹਦੇ ਮੁਤਾਬਕ ਅਸੀਂ।